ਤੇਰੇ ਆਉਣ ਦੇ ਨਾਲ ਦਿਲਾਂ ਦੇ ਵਿੱਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਐ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਐ। ਤੇਰੀ ਹਰ ਕਿਲਕਾਰੀ ਇੱਕ ਨਵਾਂ ਰਾਗ ਸੁਣਾਉਂਦੀ ਐ, ਉਸ ਦੀ ਆਵਾਜ਼ ਤੇਰੇ 'ਚ ਇਉਂ ਵਸਦੀ ਐ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫੇਰ ਰੁਸ਼ਨਾਉਣਾ ਹੈ। ਤੇਰੀਆਂ ਅੱਖਾਂ 'ਚ ਉਸ ਦਾ ਨੂਰ ਦਿਖਾਈ ਦਿੰਦਾ ਹੈ, ਜਿਵੇਂ ਚੰਨ ਰੋਸ਼ਨੀ ਚਾਰੇ ਪਾਸੇ ਫੈਲਾਉਂਦਾ ਹੈ। ਰੱਬ ਕਰੇ ਤੂੰ ਸਦਾ ਖੁਸ਼ੀਆਂ ਮਾਣਦਾ ਰਹੇ, ਤੇਰੇ ਦਿਲ 'ਚ ਸਦਾ ਪਿਆਰ ਦਾ ਦੀਵਾ ਜਗਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਮੋਲਕ ਹੀਰੇ, ਤੇਰੀ ਜ਼ਿੰਦਗੀ ਹੋਵੇ ਸਦਾ ਖੁਸ਼ੀਆਂ ਦੇ ਘੇਰੇ। ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਏ ਪੁੱਤ। ਤੇਰੇ ਆਉਣ ਦੇ ਨਾਲ ਦਿਲਾਂ ਦੇ ਵਿੱਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਐ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਐ। ਤੇਰੀ ਹਰ ਕਿਲਕਾਰੀ ਇੱਕ ਨਵਾਂ ਰਾਗ ਸੁਣਾਉਂਦੀ ਐ, ਉਸ ਦੀ ਆਵਾਜ਼ ਤੇਰੇ 'ਚ ਇਉਂ ਵਸਦੀ ਐ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫੇਰ ਰੁਸ਼ਨਾਉਣਾ ਹੈ। ਤੇਰੀਆਂ ਅੱਖਾਂ 'ਚ ਉਸ ਦਾ ਨੂਰ ਦਿਖਾਈ ਦਿੰਦਾ ਹੈ, ਜਿਵੇਂ ਚੰਨ ਰੋਸ਼ਨੀ ਚਾਰੇ ਪਾਸੇ ਫੈਲਾਉਂਦਾ ਹੈ। ਰੱਬ ਕਰੇ ਤੂੰ ਸਦਾ ਖੁਸ਼ੀਆਂ ਮਾਣਦਾ ਰਹੇ, ਤੇਰੇ ਦਿਲ 'ਚ ਸਦਾ ਪਿਆਰ ਦਾ ਦੀਵਾ ਜਗਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਮੋਲਕ ਹੀਰੇ, ਤੇਰੀ ਜ਼ਿੰਦਗੀ ਹੋਵੇ ਸਦਾ ਖੁਸ਼ੀਆਂ ਦੇ ਘੇਰੇ। ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਏ ਪੁੱਤ। ਤੇਰੇ ਆਉਣ ਦੇ ਨਾਲ ਦਿਲਾਂ ਦੇ ਵਿੱਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਐ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਐ। ਤੇਰੀ ਹਰ ਕਿਲਕਾਰੀ ਇੱਕ ਨਵਾਂ ਰਾਗ ਸੁਣਾਉਂਦੀ ਐ, ਉਸ ਦੀ ਆਵਾਜ਼ ਤੇਰੇ 'ਚ ਇਉਂ ਵਸਦੀ ਐ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫੇਰ ਰੁਸ਼ਨਾਉਣਾ ਹੈ। ਤੇਰੀਆਂ ਅੱਖਾਂ 'ਚ ਉਸ ਦਾ ਨੂਰ ਦਿਖਾਈ ਦਿੰਦਾ ਹੈ, ਜਿਵੇਂ ਚੰਨ ਰੋਸ਼ਨੀ ਚਾਰੇ ਪਾਸੇ ਫੈਲਾਉਂਦਾ ਹੈ। ਰੱਬ ਕਰੇ ਤੂੰ ਸਦਾ ਖੁਸ਼ੀਆਂ ਮਾਣਦਾ ਰਹੇ, ਤੇਰੇ ਦਿਲ 'ਚ ਸਦਾ ਪਿਆਰ ਦਾ ਦੀਵਾ ਜਗਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਮੋਲਕ ਹੀਰੇ, ਤੇਰੀ ਜ਼ਿੰਦਗੀ ਹੋਵੇ ਸਦਾ ਖੁਸ਼ੀਆਂ ਦੇ ਘੇਰੇ। ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਏ ਪੁੱਤ। ਤੇਰੇ ਆਉਣ ਦੇ ਨਾਲ ਦਿਲਾਂ ਦੇ ਵਿੱਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਐ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਐ। ਤੇਰੀ ਹਰ ਕਿਲਕਾਰੀ ਇੱਕ ਨਵਾਂ ਰਾਗ ਸੁਣਾਉਂਦੀ ਐ, ਉਸ ਦੀ ਆਵਾਜ਼ ਤੇਰੇ 'ਚ ਇਉਂ ਵਸਦੀ ਐ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫੇਰ ਰੁਸ਼ਨਾਉਣਾ ਹੈ। ਤੇਰੀਆਂ ਅੱਖਾਂ 'ਚ ਉਸ ਦਾ ਨੂਰ ਦਿਖਾਈ ਦਿੰਦਾ ਹੈ, ਜਿਵੇਂ ਚੰਨ ਰੋਸ਼ਨੀ ਚਾਰੇ ਪਾਸੇ ਫੈਲਾਉਂਦਾ ਹੈ। ਰੱਬ ਕਰੇ ਤੂੰ ਸਦਾ ਖੁਸ਼ੀਆਂ ਮਾਣਦਾ ਰਹੇ, ਤੇਰੇ ਦਿਲ 'ਚ ਸਦਾ ਪਿਆਰ ਦਾ ਦੀਵਾ ਜਗਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਮੋਲਕ ਹੀਰੇ, ਤੇਰੀ ਜ਼ਿੰਦਗੀ ਹੋਵੇ ਸਦਾ ਖੁਸ਼ੀਆਂ ਦੇ ਘੇਰੇ। ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਏ ਪੁੱਤ।